ਤੁਸੀਂ ਦੇਖ ਰਹੇ ਜੇ ਸਾਡੀ ਪ੍ਰੈਸ ਦੀ ਟੀਮ ਜੰਡਿਆਲੇ ਗੁਰੂ ਦੇ ਲਾਗੇ ਹਵੇਲੀ ਰਿਜੋਰਟ ਪਹੁੰਚੀ ਸੀ ਕਿ ਉੱਥੇ ਸਾਡੇ ਪੋਤਾ ਜੋ ਅਰਜਨ ਜੋਤ ਹੈ, ਉਹਦਾ ਛੇਵਾਂ ਜਿਹੜਾ ਜਨਮ ਜਿਹਨੂੰ ਕਹਿੰਦੇ ਆ ਹੈਪੀ ਬਰਥਡੇ ਮਨਾਇਆ ਗਿਆ, ਜਿਸ ਵਿੱਚ ਸਾਰੇ ਹੀ ਸਾਡੇ ਰਿਸ਼ਤੇਦਾਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਤਾਂ ਉਸ ਦੇ ਵਿੱਚ ਲੜਕੇ ਦਾ ਮਾਸਟਰ ਜੀ, ਮਾਸੀ ਜੀ ਔਰ ਉਹਨਾਂ ਦੀਆਂ ਬੇਟੀਆਂ ਸ਼ਾਮਲ ਹੋਈਆਂ ਸਨ। ਉਹਨਾਂ ਦੇ ਨਾਲ ਹੀ ਬੱਚੇ ਦੀ ਜੋ ਅਰਜਨ ਜੋਤ ਨਾਨੀ ਜੀ ਔਰ ਦੋਨੇ ਮਾਮੂ ਜੀ, ਮਾਮੀਆਂ ਜੀ ਔਰ ਉਹਨਾਂ ਦਾ ਪੂਰਾ ਹੀ ਪਰਿਵਾਰ ਔਰ ਰਿਸ਼ਤੇਦਾਰ ਸ਼ਾਮਲ ਹੋਏ ਸਨ। ਇਸ ਤੋਂ ਇਲਾਵਾ ਬੇਟੇ ਦੇ ਜੋ ਨਾਨੀ ਨਾਨੇ ਤੋਂ ਨਾਨੀ ਤੋਂ ਇਲਾਵਾ ਦਾਦੀ ਦਾਦਾ ਵੀ ਸ਼ਾਮਲ ਹੋਏ ਸਨ ਔਰ ਇਸ ਤੇ ਚਾਚੀ ਚਾਚੇ ਵੱਲੋਂ ਬੱਚੇ ਨੂੰ ਪਿਆਰ ਭਰਾ ਸੰਦੇਸ਼ ਮੈਸੇਜ ਦਿੱਤਾ ਗਿਆ ਸੀ ਸੁਬਾਹ ਵੀ ਔਰ ਸ਼ਾਮ ਕਿ ਜੀਓ ਮੇਰੇ ਲਾਲ, ਸਦਾ ਸੁਖੀ ਵਸੋ, ਸੰਸਾਰ ਤੇ ਜਿਹੜਾ ਮਾਪਿਆਂ ਦਾ ਨਾਂ ਰੋਸ਼ਨ ਕਰੋ, ਜਿਸ ਦਾ ਅੱਜ ਜਿਹੜਾ ਛੇਵਾਂ ਸ਼ੁਭ ਦਿਹਾੜਾ ਜਨਮ ਦਿਨ ਮਨਾਇਆ ਗਿਆ, ਜਿੱਥੇ ਸਾਰੇ ਹੀ ਪਰਿਵਾਰ ਵੱਲੋਂ ਔਰ ਸਾਰੇ ਰਿਸ਼ਤੇਦਾਰਾਂ ਵੱਲੋਂ ਹੈਪੀ ਬਰਥਡੇ ਬੜੀ ਧੂਮਧਾਮ ਨਾਲ ਮਨਾਇਆ ਗਿਆ।
Happy birthday to you. Happy birthday to you. Happy birthday, happy birthday, happy birthday to you.